ਦਿਓ, ਪਰ ਹੁਣ ਕਿਸੇ ਦੇ ਆਖੇ ਨਹੀਂ ਲੱਗਦਾ। ਬਸ ਇਹੋ ਚੀਜ਼ ਸੀ ਸਾਡੀ ਆ ਨਾ, ਆ ਦੁਨੀਆਂਦਾਰੀ, ਸਮਾਜ, ਧਨ ਦੌਲਤ ਸਾਰਾ ਕੁਝ ਬਹੁਤ ਵਧੀਆ ਲੱਗਦਾ ਆਪਾਂ ਨੂੰ, ਪਰ ਜਦੋਂ ਅਸੀਂ ਆਪਣੇ ਮੂਲ ਨਾਲੋਂ ਵਿਛੜ ਗਏ ਨਾ, ਪਿਤਾ ਨਾਲੋਂ ਵਿਛੜ ਗਏ, ਗੁਰਬਾਣੀ ਨਾਲੋਂ ਵਿਛੜ ਗਏ, ਇਹਨੇ ਮੁੜ ਕੇ ਸਾਡਾ ਨੁਕਸਾਨ ਕਰਨਾ ਸ਼ੁਰੂ ਕਰ ਦੇਣਾ। ਉਹ ਕਿਵੇਂ? ਗੁਰਬਾਣੀ ਨਾਲੋਂ ਆਪਾਂ ਵਿਛੜ ਗਏ ਤੇ ਨਸ਼ਾ ਕਰਨਾ ਸ਼ੁਰੂ ਕਰ ਦਿੱਤਾ, ਤੇ ਨਸ਼ਾ ਨੁਕਸਾਨ ਕਰਦਾ ਕਿ ਨਹੀਂ ਕਰਦਾ?
ਕਰਦਾ।
ਕਿੱਦਾਂ ਕਦੋਂ ਸ਼ੁਰੂ ਹੋਇਆ ਨੁਕਸਾਨ? ਜਦੋਂ ਅਸੀਂ ਗੁਰੂ ਨਾਲੋਂ, ਆਪਣੇ ਪਿਤਾ ਨਾਲੋਂ ਵਿਛੜ ਗਏ, ਵੱਖ ਹੋ ਗਏ। ਭਾਵ ਜਦੋਂ ਆਪਾਂ ਇਹ ਅਕਲ ਛੱਡ ਦਿੱਤੀ, ਮੱਤ ਛੱਡ ਦਿੱਤੀ, ਮਾੜੀ ਸੰਗਤ 'ਚ ਪੈ ਗਏ, ਨੁਕਸਾਨ ਕੀਤਾ ਕਿ ਨਹੀਂ ਕੀਤਾ?
ਕੀਤਾ।
ਉਹੋ ਹੀ ਖਿਡੌਣੇ ਮੁੜ ਕੇ ਜਿੱਦਣ ਅਸੀਂ ਗੁਰੂ ਨਾਲ ਜੁੜ ਗਏ,
ਉਹ ਵੀ ਚੰਗੇ ਲੱਗਣ ਲੱਗ ਗਏ।
ਜਿੱਦਣ ਗੁਰੂ ਨਾਲ ਜੁੜ ਗਏ, ਉਹ ਫਿਰ ਸਾਨੂੰ ਮਾੜੀਆਂ ਲੱਗਣੀਆਂ ਉਹ ਚੀਜ਼ਾਂ ਕਿ ਨਹੀਂ ਇਹ ਨਹੀਂ ਕਰਨਾ। ਬਾਣੀ 'ਚ ਸਾਰਾ ਕੁਝ ਗਿਆ। ਮਹਾਰਾਜ ਕਹਿੰਦੇ ਜਿਤ ਪੀਤੇ ਮਤ ਦੂਰ ਹੋਏ।
ਦੂਰ ਹੋਏ।
ਜਿਹੜੀ ਚੀਜ਼ ਖਾਣ ਪੀਣ ਦੇ ਨਾਲ ਮੱਤ ਭਾਵ ਅਕਲ, ਸਾਡਾ ਸਰੀਰ ਕਮਜ਼ੋਰ ਹੋ ਰਿਹਾ, ਮਹਾਰਾਜ ਕਹਿੰਦੇ ਉਹਦਾ ਖਹਿੜਾ ਛੱਡ ਦੇ, ਤੇਰੇ ਜੀਵਨ 'ਚ ਖੁਆਰੀ ਪੈਦਾ ਕਰ ਦੇਣੀ ਇਹਨਾਂ ਚੀਜ਼ਾਂ ਨੇ। ਕਿੱਡਾ ਵੱਡਾ ਉਪਦੇਸ਼ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ 'ਚ। ਪਰ ਇਹ ਮੰਨਣਾ ਪੈਣਾ, ਸਮਝਣਾ ਪੈਣਾ, ਵਿਚਾਰਨਾ ਪੈਣਾ। ਆਣ ਕੇ ਮੱਥਾ ਟੇਕੋਗੇ, ਮੱਥਾ ਟੇਕਣ ਤੋਂ ਬਾਅਦ ਤੁਹਾਨੂੰ ਬਾਣੀ ਨੂੰ ਸਮਝਣਾ ਪੈਣਾ, ਪੜ੍ਹਨਾ ਪੈਣਾ। ਜਿਵੇਂ ਮੈਂ ਕਹਾਂ ਕਿ ਤੁਸੀਂ ਸਕੂਲ ਦੀ ਕਿਤਾਬ ਨੂੰ ਜਾ ਕੇ ਮੱਥਾ ਟੇਕਿਓ, ਰੋਜ਼ ਟੇਕਿਆ ਕਰੋ। ਮੱਥਾ ਟੇਕਣਾ ਤਾਂ ਵਧੀਆ ਗੱਲ ਹੈ, ਮਾੜੀ ਗੱਲ ਨਹੀਂ, ਪਰ ਤੁਸੀਂ ਪਾਸ ਹੋ ਜਾਓਗੇ? ਕਿਉਂ ਮੱਥਾ ਟੇਕਣ ਨਾਲ ਪਾਸ ਨਹੀਂ ਹੋਗੇ?
ਨਹੀਂ।
ਕਿਤਾਬ ਨੂੰ ਮੱਥਾ ਟੇਕਣ ਦੇ ਨਾਲ ਤੁਸੀਂ ਪਾਸ ਹੋਵੋਗੇ ਨਹੀਂ?
ਨਹੀਂ।
ਨਹੀਂ।
ਮੈਨੂੰ ਵੀ ਦੱਸ ਦਿਓ ਕਿੱਦਾਂ ਹੋਗੇ ਫਿਰ?
ਪੜ੍ਹਨ
ਪੜ੍ਹਨ ਨਾਲ।
ਪੜ੍ਹਨ ਦੇ ਨਾਲ। ਪਰ ਕਿਤਾਬ ਨੂੰ ਸੰਭਾਲ ਕੇ ਸਕੂਲ ਵਾਲੀ ਨੂੰ ਰੱਖਣਾ ਤਾਂ ਚਾਹੀਦਾ ਨਾ।
ਹਾਂ।
ਇਸੇ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਨੂੰ ਮੱਥਾ ਟੇਕਣਾ, ਅਦਬ ਸਤਿਕਾਰ ਜ਼ਰੂਰ ਕਰਨਾ ਮਹਾਰਾਜ ਜੀ ਦੀ ਬਾਣੀ ਦਾ। ਮੱਥਾ ਟੇਕਣ ਤੋਂ ਬਾਅਦ ਫਿਰ ਆਪਾਂ ਹੌਲੀ ਹੌਲੀ ਜਪਜੀ ਸਾਹਿਬ ਸਿੱਖੋ, ਰਹਿਰਾਸ ਸਾਹਿਬ ਸਿੱਖੋ, ਹੌਲੀ ਹੌਲੀ ਫਿਰ ਸੰਥਿਆ ਲਓ। ਹੁਣ ਕਲਾਸ ਲੱਗਦੀ ਹੈ ਨਾ ਗੁਰਮਤਿ ਦੀ, ਪੜ੍ਹਨਾ ਸਿੱਖੋ ਬਾਣੀ ਨੂੰ। ਉਹ ਜਿਹੜਾ ਬਾਣੀ ਉਪਦੇਸ਼ ਆ ਰਿਹਾ ਨਾ, ਜਿੱਦਣ ਪੇਪਰ ਹੁੰਦਾ, ਤੁਸੀਂ ਸਾਰੀਆਂ ਕਿਤਾਬਾਂ ਪੇਪਰ 'ਚ ਲੈ ਕੇ ਬਹਿੰਦੇ ਹੋ।
ਨਹੀਂ। ਇੱਕ ਸਬਜੈਕਟ।
ਮੰਨ ਲਓ ਜਿੱਦਣ ਪੱਕੇ ਪੇਪਰ ਹੋਣੇ ਤੁਹਾਡੇ, ਤੁਸੀਂ ਬੈਗ ਲੈ ਕੇ ਜਾਓਗੇ ਨਾਲ, ਕਿਤਾਬਾਂ ਲੈ ਕੇ ਜਾਓਗੇ ਸਾਰੀਆਂ?
ਨਹੀਂ।
ਨਹੀਂ।
ਮੰਨ ਲਓ ਪੰਜਾਬੀ ਦਾ ਪੇਪਰ ਆ, ਪੰਜਾਬੀ ਦੀ ਕਿਤਾਬ ਨਾਲ ਲੈ ਕੇ ਜਾਓਗੇ ਪੇਪਰ 'ਚ?
ਹਾਂਜੀ। ਨਹੀਂ ਪੇਪਰ।
ਕਿਉਂ?
ਪੇਪਰ ਹੋਣਾ
ਉੱਦਣ ਪੇਪਰ ਹੋਣਾ ਆ, ਪਹਿਲਾਂ ਜੋ ਤੁਸੀਂ ਪੜ੍ਹਿਆ ਉਹਦਾ ਅੱਜ ਪੇਪਰ ਹੋਣਾ। ਅੱਜ ਕਿਤਾਬ ਨਾਲ ਲੈ ਕੇ ਨਹੀਂ ਜਾ ਸਕਦੇ ਤੁਸੀਂ। ਅੱਜ ਜੋ ਪੜ੍ਹਿਆ, ਜੋ ਸਮਝਿਆ, ਉਹ ਤੁਹਾਡਾ ਉੱਥੇ ਅੱਜ ਟੈਸਟ ਆ। ਅੱਜ ਤੁਸੀਂ ਲਿਖ ਕੇ ਆਉਣਾ ਕਿ ਮੈਂ ਆਹ ਪੜ੍ਹਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਘਰੇ ਪੜ੍ਹੋ, ਗੁਰਦੁਆਰਾ ਸਾਹਿਬ ਪੜ੍ਹੋ, ਸਮਝੋ, ਵਿਚਾਰੋ। ਜਦੋਂ ਤੁਸੀਂ ਸਮਾਜ ਵਿੱਚ ਵਿਚਰੋਗੇ ਨਾ, ਵਿਚਰੋਗੇ ਸਮਾਜ ਲੋਕਾਂ ਦੇ, ਕਿਸੇ ਦੇ ਘਰੇ ਜਾਓਗੇ, ਵਿਆਹ 'ਚ ਜਾਓਗੇ, ਪੈਲਸ 'ਚ ਜਾਓਗੇ, ਜਦੋਂ ਮੰਨ ਲਓ ਤੁਸੀਂ ਗਏ, ਤੁਹਾਡੇ ਨਾਲ ਦੇ ਨੌਜਵਾਨ, ਤੁਸੀਂ ਵੱਡੇ ਹੋ ਗਏ ਆ ਨਾ, ਮੁੰਡੇ ਹੋਰ ਵੀ ਬੈਠੇ ਆ ਤੁਹਾਡੇ ਪਿੰਡ ਦੇ ਨਾ, ਉਹ ਉਹਨੇ ਕਹਿਣਾ ਆ ਜਾਓ ਜੀ, ਆ ਜਾਓ, ਆ ਜਾਓ, ਆ ਜਾ ਬਈ, ਆ ਜਾ, ਬਹਿ ਜਾ। ਗੋਲ ਜੇ ਮੇਜ਼ ਤੇ ਨਾ ਜਿਹੜੇ ਬਹਿੰਦੇ ਹੁੰਦੇ ਨਾ ਉੱਥੇ ਆਣਾ, ਬਹਿ ਜਾ, ਆ ਜਾ ਬਈ, ਆ ਜਾ, ਥੋੜ੍ਹੀ ਜਿਹੀ ਥੋੜ੍ਹੀ ਇੱਥੇ ਕਿਹੜਾ ਮੇਰਾ ਗਲਾਸੀ ਪਾ ਲਾ।
ਹੂੰ।
ਇਹ ਕੀ ਭਲਾ ਅੱਜ ਤੁਹਾਡਾ ਉੱਥੇ ਕੀ ਹੋਣ ਲੱਗਾ ਤੁਹਾਡਾ ਅੱਜ?
ਪੇਪਰ।
ਪੇਪਰ। ਥੋੜ੍ਹਾ ਤੁਹਾਡਾ ਦਿਮਾਗੀ ਤੌਰ 'ਤੇ ਤੁਸੀਂ ਮੈਨੂੰ ਲੱਗਦਾ ਐਬਸੈਂਟ ਜਿਹੇ ਆ ਥੋੜ੍ਹਾ, ਤੁਹਾਡੇ ਦਿਮਾਗ 'ਚ ਗੱਲ ਬਹਿੰਦੀ ਨਹੀਂ ਛੇਤੀ। ਤੁਸੀਂ ਆਪਣੇ ਆਪ ਮੇਰੀ ਗੱਲ ਤੋਂ ਗਾਂਹ ਗੱਲ ਨਹੀਂ ਤੋਰ ਰਹੇ। ਮੈਂ ਜੋ ਮੈਂ ਕਹਿ ਰਿਹਾ ਤੁਸੀਂ ਆਪੇ ਹੀ ਆਪ ਸੋਚੋ ਕਿ ਗਾਂਹ ਆਹ ਗੱਲ ਕਹਿਣੀ ਹੋਣੀ ਆ। ਉਦੋਂ ਤੁਹਾਡਾ ਉੱਥੇ ਕੀ ਹੋਏਗਾ?
ਪੇਪਰ।
ਪੇਪਰ। ਤੇ ਜੇ ਤੁਸੀਂ ਪੜ੍ਹਿਆ ਹੋਇਆ, ਤੁਸੀਂ ਕਹਿਣਾ ਅਸੀਂ ਤਾਂ ਪੜ੍ਹਿਆ ਮਹਾਰਾਜ ਦੀ ਬਾਣੀ ਵਿੱਚ ਨਸ਼ਾ ਮਾੜਾ,
ਹੂੰ।
ਇਹ ਤਾਂ ਬਹੁਤ ਸਰੀਰ 'ਤੇ ਨੁਕਸਾਨ ਕਰਦਾ, ਇਹ ਸਾਡੇ ਮੰਮੀ ਡੈਡੀ ਨੂੰ ਲਾਮਾ ਦਵਾਏਗਾ। ਜੇ ਤੁਸੀਂ ਪੜ੍ਹਿਆ ਹੋਇਆ ਉੱਥੇ ਅੱਜ ਤੁਸੀਂ ਕਹੋਗੇ ਨਹੀਂ ਬਈ, ਰੋਂਗ ਆਨਸਰ ਤੁਸੀਂ ਦੇ ਕੇ ਆਓਗੇ, ਨਹੀਂ ਬਈ ਗਲਤ ਆਏ।
ਹਾਂਜੀ।
ਤੇ ਜੇ ਪੜ੍ਹਿਆ ਨਾ ਹੋਇਆ ਫਿਰ ਤੁਸੀਂ ਕਹਿਣਾ ਠੀਕ ਆ, ਕੋਈ ਨਹੀਂ, ਇੱਥੇ ਕਿਹੜਾ ਵੇਂਦਾ। ਇੱਦਾਂ ਹੁੰਦਾ। ਫਿਰ ਇੱਦਾਂ ਇੱਦਾਂ ਹੀ ਵੇਖੋ ਅੱਜ ਸਮਾਜ ਵਿੱਚ ਕਿੰਨੀਆਂ ਜਗ੍ਹਾ ਬਣ ਗਈਆਂ ਨਾ ਕਬਰਾਂ।